ਅਮਨਦੀਪ ਹਸਪਤਾਲ ਨੇ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਡਾਕਟਰ ਸ਼ਸ਼ਾਂਕ, ਜੋ ਕਿ ਕੈਂਸਰ ਦੀਆਂ ਦੂਰਬੀਨ ਨਾਲ ਸਰਜਰੀਆਂ ਵਿੱਚ ਮਾਹਿਰ ਹਨ, ਨੇ ਕਾਫੀ ਮਹੱਤਵਪੂਰਨ ਯੋਗਦਾਨ ਦਿੱਤਾ ਹੈ। ਉਹ ਖਾਣੇ ਦੀ ਨਲੀ, ਵੱਡੀ ਅੰਤੜੀ, ਬੱਚੇਦਾਨੀ ਅਤੇ ਗੁਰਦੇ ਵਿੱਚ ਕੈਂਸਰ ਦੇ ਇਲਾਜ ਲਈ ਲੈਪਰੋਸਕੋਪਿਕ ਸਰਜਰੀਆਂ ਕਰਨ ਵਿੱਚ ਕਾਫੀ ਅਨੁਭਵੀ ਹਨ ਅਤੇ ਇਸ ਨਾਲ ਸ਼ੁੱਧਤਾ ਅਤੇ ਮਰੀਜ਼ਾਂ ਦੀ ਦੇਖਭਾਲ ਲਈ ਨਵੇਂ ਮਾਪਦੰਡ ਨਿਰਧਾਰਿਤ ਕੀਤੇ ਹਨ। ਇਸ ਮੌਕੇ ਡਾਕਟਰ ਅਵਤਾਰ ਸਿੰਘ ਨੇ ਕਿਹਾ ਕਿ ਡਾਕਟਰ ਸ਼ਸ਼ਾਂਕ ਦੀ ਮਿਨੀਮਲ ਇਨਵੇਸਿਵ ਕੈਂਸਰ ਸਰਜਰੀ ਵਿੱਚ ਮਾਹਿਰਤਾ ਨੇ ਪੰਜਾਬ ਦੇ ਕੈਂਸਰ ਰੋਗੀਆਂ ਲਈ ਉਮੀਦ ਦੀ ਕਿਰਨ ਜਗਾਈ ਹੈ। ਇਸ ਖੇਤਰ ਵਿੱਚ ਬਹੁਤ ਜ਼ਿਆਦਾ ਅਤੀ ਆਧੁਨਿਕ ਕੈਂਸਰ ਸਹੂਲਤਾਂ ਨਹੀਂ ਹਨ। ਇਹ ਉਹਨਾਂ ਦਾ ਯਤਨ ਹੈ ਕਿ ਉਹ ਮਰੀਜ਼ ਕੇਂਦਰਿਤ ਦੇਖਭਾਲ ਪ੍ਰਦਾਨ ਕਰਨ। ਉਹਨਾਂ ਦੇ ਯੋਗਦਾਨ ਨੇ ਕੈਂਸਰ ਦੀ ਦੇਖਭਾਲ ਨੂੰ ਬਦਲ ਦਿੱਤਾ ਹੈ, ਜਿਸ ਨਾਲ ਕਠਿਨ ਮਾਮਲਿਆਂ ਵਿੱਚ ਵੀ ਬਿਹਤਰ ਨਤੀਜੇ ਪ੍ਰਾਪਤ ਹੋ ਰਹੇ ਹਨ।
ਕੱਲੀ ਡਾਈਟ ਜਿਹੜੀ ਹੈ ਨਾ, ਉਹ ਕੈਂਸਰ ਨੂੰ ਠੀਕ ਨਹੀਂ ਕਰ ਸਕਦੀ। ਜੇ ਮੈਨੂੰ ਅੱਜ ਕੈਂਸਰ ਹੋ ਜਾਏ ਤੇ ਮੈਂ ਕਹਾਂ ਵੀ ਮੈਂ ਆ ਇੱਧਰ ਦੀ ਉੱਧਰ ਦੀਆਂ ਚੀਜ਼ਾਂ, ਲੋਕਾਂ ਦੀਆਂ ਗੱਲਾਂ ਸੁਣ ਕੇ ਤੇ ਮੈਂ ਆ ਚੀਜ਼ਾਂ ਖਾ ਖਾ ਕੇ ਮੈਂ ਠੀਕ ਹੋ ਜਾਂ, it's not like that. You have to undergo proper treatment. Proper treatment means ਜੇ ਸਰਜਰੀ ਚਾਹੀਦੀ ਹੈ, ਸਰਜਰੀ ਕਰਾਉਣੀ ਹੈ, ਕੀਮੋਥੈਰੇਪੀ ਚਾਹੀਦੀ ਹੈ, ਕੀਮੋਥੈਰੇਪੀ ਕਰਾਉਣੀ ਹੈ। ਜੇ ਤੁਹਾਡਾ ਕੈਂਸਰ ਇਮਿਊਨੋ ਸੈਂਸਿਟਿਵ ਹੈ, ਸਭ ਤੋਂ ਵਧੀਆ ਗੱਲ ਹੈ, ਇਮਿਊਨੋ ਸੈਂਸਿਟਿਵ ਹੈ ਤੇ ਫਿਰ ਇਮਿਊਨੋਥੈਰੇਪੀ ਕਰਾਉਣੀ ਹੈ। ਔਰ ਡਾਈਟ ਦਾ ਇੱਕ ਲਿਮਟਿਡ ਰੋਲ ਹੈ। Diet is not curative. Diet ਦਾ ਤੇ ਇਹ ਕਿ ਤੁਸੀਂ ਸ਼ੁਰੂ ਤੋਂ ਚੰਗੀ ਡਾਈਟ ਖਾਂਦੇ ਰਹੋ ਤੇ ਤੁਹਾਨੂੰ ਕੈਂਸਰ ਹੋਣ ਦੇ ਚਾਂਸਸ ਘੱਟ ਜਾਂਦੇ। ਪਰ ਇਹ ਨਹੀਂ ਜਦੋਂ ਕੈਂਸਰ ਹੋ ਗਿਆ ਤੇ ਤੁਹਾਨੂੰ ਡਾਈਟ ਨੇ ਤੁਹਾਡੀ ਨੇ ਠੀਕ ਕਰ ਦੇਣਾ। ਇਹ ਮੈਸੇਜ ਤੁਹਾਨੂੰ ਦੁਨੀਆ ਤੱਕ ਪਹੁੰਚਾਉਣਾ ਚਾਹੀਦਾ, ਨਾ ਕਿ ਪਿੱਛੇ ਜਿਹੇ ਇੱਕ ਗਲਤ ਜਿਹਾ ਮੈਸੇਜ ਮੀਡੀਆ 'ਚ ਪੈ ਗਿਆ ਕਿ ਡਾਈਟ ਦੇ ਨਾਲ ਮੇਰਾ ਮਰੀਜ਼ ਠੀਕ ਹੋ ਗਿਆ। It's not like that. So ਅੱਜ ਤੁਹਾਡੇ ਸ਼ਹਿਰ 'ਚ ਕੈਂਸਰ ਕਲੀਨਿਕਸ ਆਫ ਅਮਰੀਕਾ the help ਦੇ ਨਾਲ ਬੜਾ ਐਡਵਾਂਸਡ ਕੈਂਸਰ ਸੈਂਟਰ ਅਸੀਂ ਚਲਾ ਰਹੇ ਹਾਂ। ਡਾਕਟਰ ਸਾਹਿਬ ਵੀ ਉਸੇ ਕੜੀ ਦਾ ਇੱਕ ਹਿੱਸਾ ਨੇ। ਕੈਂਸਰ ਦੀਆਂ ਸਾਰੀਆਂ ਸਰਜਰੀਜ਼ ਲੇਟੈਸਟ ਤਰੀਕੇ ਨਾਲ ਡਾਕਟਰ ਸਾਹਿਬ ਕਰਦੇ ਆ। ਬਾਕੀ ਕੈਂਸਰ ਦੀ ਟੀਮ ਜਿਹੜੀ ਹੈ ਕੈਂਸਰ ਕਲੀਨਿਕਸ ਆਫ ਅਮਰੀਕਾ ਦੀ, ਉਹ ਕੀਮੋਥੈਰੇਪੀ, ਇਮਿਊਨੋਥੈਰੇਪੀ, ਉਹ ਸਾਰਾ ਕੁਝ ਐਂਡ ਈਵਨ ਪੈਟ ਸਕੈਨ ਇੱਥੇ ਅਵੇਲੇਬਲ ਹੈ ਔਰ ਲੇਟੈਸਟ ਰੇਡੀਓਥੈਰੇਪੀ ਇੱਥੇ available. So now our patients don't need to go outside Amritsar. ਇੱਥੇ ਕੰਪਲੀਟ ਕੈਂਸਰ ਦੀ ਜਿਹੜੀ ਕਿਉਰ ਹੈਗੀ, ਉਹ ਇੱਥੇ ਅਵੇਲੇਬਲ।
ਸੋ ਅੱਜ ਆਪਾਂ ਸਾਰੇ ਇਕੱਠੇ ਹੋਏ ਆ ਕੈਂਸਰ ਦੇ ਬਾਰੇ ਗੱਲ ਕਰਨ ਲਈ ਐਂਡ ਬੇਸਿਕਲੀ ਕੈਂਸਰ ਸਰਜਰੀ, ਜੋ ਕਿ ਅਸੀਂ ਲੈਪਰੋਸਕੋਪਿਕਲੀ, ਜੋ ਕਿ ਅਸੀਂ ਮਿਨੀਮਲ ਇਨਵੇਸਿਵ ਸਰਜਰੀਜ਼ ਜਿਹਨੂੰ ਕਹਿੰਦੇ ਆ, ਉਸ ਤਰੀਕੇ ਨਾਲ ਕਰਦੇ ਆ, ਜਿਹਦੇ ਕਰਕੇ ਅਸੀਂ ਦੱਸਣਾ ਚਾਹ ਰਹੇ ਆ ਕਿ ਉਹਦੇ ਨਾਲ ਵੀ ਅਸੀਂ ਕੈਂਸਰ ਟਰੀਟ ਕਰ ਰਹੇ ਹਾਂ ਐਂਡ ਬਹੁਤ ਅੱਛੀ ਰਿਕਵਰੀ ਹੋ ਰਹੀ ਹੈ। ਇਹ ਅਮਨਦੀਪ ਹਸਪੀਟਲ ਦੇ ਵਿੱਚ, ਜੋ ਕਿ ਆਲਰੇਡੀ ਨੋਨ ਹੈ ਅਮਨਦੀਪ ਹਸਪੀਟਲ ਨਵੀਂ ਟੈਕਨੋਲੋਜੀ ਲਿਆਉਣ ਲਈ, ਤੇ ਇਹ ਅਸੀਂ ਰੈਗੂਲਰਲੀ ਅਮਨਦੀਪ ਹਸਪੀਟਲ ਦੇ ਵਿੱਚ ਕਰ ਰਹੇ ਹਾਂ।